ਅਸੀਂ ਆਪਣੀ ਜਿਹੜੀਆਂ ਮੈਡੀਕਲ ਪ੍ਰੈਕਟਿਸਸ ਦੀਆਂ ਮੰਗਾਂ ਨੇ, ਉਹ Medical Practice Association Punjab register number ਦੋ ਸੌ ਪਚਾਨਵੇਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਰੱਖਦੇ ਆਏ, ਅਕਾਲੀ ਸਰਕਾਰ ਵੇਲੇ, ਕਾਂਗਰਸ ਸਰਕਾਰ ਵੇਲੇ। ਤੇ ਅਸੀਂ ਚੌਵੀ ਨੂੰ ਜਿਹੜਾ ਵਿਧਾਨ ਸਭਾ ਦਾ ਘਿਰਾਓ ਕਰਨਾ ਸੀ, ਉਹ ਸੈਸ਼ਨ ਜਿਹੜਾ ਆ ਆ ਇੱਥੇ ਆਪਣੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਉਹ ਤਬਦੀਲ ਹੋ ਗਿਆ। ਤੇ ਇਹ ਰਿਲੀਜੀਅਸ ਜਿਹੜਾ ਹੈ ਨਾ, ਧਾਰਮਿਕ ਸੈਸ਼ਨ ਹੈ, ਤੇ ਉਹਦੇ ਅਨੁਸਾਰ ਅਸੀਂ ਉਸ ਕਿਸਮ ਦੀ ਜਿਹੜੀ ਉਹ ਕਾਰਵਾਈ ਕਰ ਸਕਦੇ ਜਿਹੜੀ ਜਾਇਜ਼ ਹੋਵੇ। ਸੋ ਅਸੀਂ ਇੱਥੇ ਆਪਣੇ ਜਿਹੜੇ ਆ ਜਾਤ ਪੱਤਰ ਹੈ, ਜਾਤ ਪੱਤਰ ਜਿਹੜੇ ਮੰਤਰੀ ਲੰਘੇ ਉਹਨਾਂ ਨੂੰ ਲਹਿਰਾਏ ਆ ਔਰ ਨਾਲ ਹੀ ਜਿਹੜੀ ਪੁਲਿਸ ਹੈ ਤੇ ਉਹਦੀਆਂ ਕੁਝ ਗੱਡੀਆਂ ਆ ਕੇ ਤੇ ਉਹਨਾਂ ਨੇ ਸਾਨੂੰ ਅਹ, ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ? ਇਸ ਕਰਕੇ ਅਸੀਂ ਆਹ ਕੁਝ ਚਾਹੁੰਦੇ ਹਾਂ। ਤਾਂ ਉਹਨਾਂ ਨੇ ਆਪਣੇ ਇੱਕ ਅਧਿਕਾਰੀ ਜਿਹੜਾ ਰੋਪੜ ਤੋਂ ਉੱਚ ਅਧਿਕਾਰੀ ਆ ਡੀਸੀ ਲੈਵਲ ਦੇ ਥੱਲੇ ਦਾ, ਤੇ ਉਸ ਅਧਿਕਾਰੀ ਨੂੰ ਸਾਡਾ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਇਹ ਯਕੀਨ ਦਵਾਇਆ ਕਿ ਤੁਸੀਂ ਜਿਹੜੇ ਆ, ਜਿਹੜੀ ਤੁਹਾਡੀਆਂ ਮੰਗਾਂ ਨੇ, ਵੀ ਤੁਹਾਡੀਆਂ ਜਿਹੜੀਆਂ ਮੰਗਾਂ ਅਸੀਂ ਮਾਨ ਤੱਕ, ਮੁੱਖ ਮੰਤਰੀ ਸਾਹਿਬ ਤੱਕ ਜਿਹੜੀ ਆ ਪਹੁੰਚਾਵਾਂਗੇ। ਮੈਂ ਉਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਇਹ ਆਪਣੀ ਰੋਪੜ ਦੇ ਖਾਤੇ 'ਚ ਨਾ ਕਿਤੇ ਸੀਲ ਕਰਕੇ ਰੱਖ ਲਿਓ, ਤੇ ਉਹਨਾਂ ਨੇ ਫੇਰ ਯਕੀਨ ਦਵਾਇਆ ਕਿ ਅਸੀਂ ਤੁਹਾਡੀ ਜਿਹੜੀਆਂ ਅਹ, ਮੰਗਾਂ ਸੰਬੰਧੀ ਜਾਤ ਪੱਤਰ ਹੈ, ਉਹ ਅਸੀਂ ਸਰਕਾਰ ਤੱਕ ਜਿਹੜਾ ਹੈ ਪਹੁੰਚਾਵਾਂਗੇ। ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ, ਜਿੱਤ ਲੜਦੇ ਲੋਕਾਂ।